ਸਤਿ ਸ੍ਰੀ ਅਕਾਲ ਦੋਸਤੋ। ਸੋ ਆਜੋ, ਅੱਜ ਤੁਹਾਨੂੰ ਦਿਖਾਉਣੇ ਆ ਸਾਡੇ ਬਾਗ ਦੀ ਕੰਡੀਸ਼ਨ। ਇਸ ਦੇ ਵਿੱਚ ਜੋ ਪਿਆਜ਼ ਲਾਇਆ ਸੀ ਪੁੱਕਾਂ ਵਾਲਾ, ਕੁਝ ਵਾਟ ਤੱਕ ਦੇ ਪੱਟ ਦਿੱਤਾ ਹੈ ਤੇ ਉਧਰ ਰਹਿ ਗਿਆ ਥੋੜ੍ਹਾ, ਉਹ ਵੀ ਨੱਕੀ ਕਰ ਦਾਂਗੇ। ਇੱਧਰ ਮੂਲੀਆਂ ਬੀਜੀਆਂ ਸੀ ਤੇ ਆਹ ਪਿਆਜ਼ ਸੀ। ਅੱਜ ਸਾਰਾ ਪੱਟ ਦਾਂਗੇ, ਨੱਕੀ ਹੋ ਜਾਏਗਾ ਇੱਧਰਲਾ ਪਿਆਜ਼ ਹੈ ਜਿਹੜਾ, ਤੇ ਉਸ ਤੋਂ ਬਾਅਦ ਕੋਈ ਹੋਰ ਬਜਾਂਦ ਕਰਾਂਗੇ। ਤੇ ਇੱਧਰ ਰਿਹਾ ਜੀ ਆਪਣਾ ਮੇਥਾ, ਜੋ ਬਿਲਕੁਲ 2-4 ਦਿਨਾਂ ਨੂੰ ਰੈਡੀ ਹੋ ਜਾਏਗਾ। ਵੇਖ ਲਓ ਜੀ, ਆਹ ਮੇਥਾ ਜੀ, ਸਿਰੇ ਤੱਕ ਮੇਥਾ ਬੀਜਿਆ ਹੋਇਆ। ਉਹ ਜੋ ਦੂਰ ਵਾੜ ਦਿਸ ਰਹੀ ਹੈ, ਉਹ ਹੈ ਸਰ੍ਹੋਂ। ਇਹ ਸਰ੍ਹੋਂ ਹੈ ਜੀ। ਤੇ ਆਹ ਨਾਲ ਪਾਲਕ, ਉਹ ਫਿਰ ਮੇਥਾ। ਬੜੇ ਦਿਨ ਹੋ ਗਏ ਸੀ ਵਲੌਗ ਬਣਾਏ ਨੂੰ, ਤੇ ਮੈਂ ਕਿਹਾ ਚਲੋ ਅੱਜ ਖੇਤ ਤਾਂ ਵੈਸੇ ਡੇਲੀ ਦਾ ਆਈਦਾ, ਲੇਕਿਨ ਠੰਡ ਦੇ ਕਾਰਨ ਖੁਦ ਹੀ ਨਹੀਂ ਯਾਦ ਰਹਿੰਦੀ ਤੇ ਬਲੌਗਾਂ ਦੇ ਕਿੱਥੇ ਯਾਦ ਰਹਿ ਜੂਗੀ ਜੀ। ਐਸੇ ਕਾਰਨ ਹੀ ਅੱਜ ਬਣਾ ਰਹੇ ਹਾਂ ਬਲੌਗ।